ਸ਼ਹਾਦਤ ਦਾ ਜਾਮ ਪੀਤਾ ਛੇ ਭੈਣਾਂ ਦਾ ਭਰਾ ਸੀ। ਭੁੱਬਾ ਮਾਰ ਕੇ ਭੈਣਾਂ ਰੋ ਰਹੀਆਂ ਨੇ ਜਦੋਂ ਉਹਨਾਂ ਨੂੰ ਵੀਰ ਦੀ ਸ਼ਹੀਦ ਹੋਣ ਦੀ ਖਬਰ ਮਿਲਦੀ ਹੈ। ਕਿਹਾ ਗਿਆ ਕਿ ਕਈ ਸੁਪਨੇ ਸੀ ਉਹਨਾਂ ਦੇ ਤੇ ਵੀਰ ਨੂੰ ਬੜਾ ਹੀ ਪੜ੍ਹਾ ਲਿਖਾ ਕੇ ਉਹਨਾਂ ਨੇ ਫੌਜ ਦੇ ਵਿੱਚ ਭਰਤੀ ਕਰਵਾਇਆ ਸੀ ਤੇ ਅੱਜ ਜੱਦੀ ਘਰ ਦੇ ਵਿੱਚ ਅਗਨੀਵੀਰ ਸ਼ਹੀਦ ਦੀ ਮ੍ਰਿਤਕ ਦੇਹ ਪਹੁੰਚੀ ਹੈ। ਸੋ ਪਰਿਵਾਰ ਦੇ ਹਾਲਾਤ ਤੁਸੀਂ ਦੇਖ ਸਕਦੇ ਹੋ, ਭੁੱਬਾ ਮਾਰ ਕੇ ਪਰਿਵਾਰ ਰੋ ਰਿਹਾ। ਪਿੰਡ ਦੇ ਲੋਕਾਂ ਦੀ ਹਰ ਇੱਕ ਦੀ ਅੱਖ ਜਿਹੜੀ ਹੈ ਨਮ ਹੈ ਜਦੋਂ ਅਜੇ ਸਿੰਘ ਦੀ ਦੇਹ ਜਿਹੜੀ ਆ ਘਰ ਪਹੁੰਚਦੀ ਹੈ, ਜੱਦੀ ਪਿੰਡ ਘਰ ਪਹੁੰਚੀ ਹੈ। ਬਲਾਕ ਮਲੌਦ ਦੇ ਪਿੰਡ ਰਾਮਗੜ੍ਹ ਸਰਦਾਰਾਂ ਦਾ ਰਹਿਣ ਵਾਲਾ ਸੀ ਅਜੇ ਸਿੰਘ। ਮਹਿਜ ਅਜੇ ਤੇਈ ਸਾਲ ਉਮਰ ਸੀ, ਜੋ ਕਿ ਭਾਰਤੀ ਫੌਜ ਦੇ ਵਿੱਚ ਬਤੌਰ ਅਗਨੀਵੀਰ ਭਰਤੀ ਹੋਇਆ ਸੀ। ਉਸਦੇ ਰਾਜੌਰੀ ਵਿਖੇ ਡਿਊਟੀ ਦੌਰਾਨ ਤਕਨੀਕੀ ਹਾਦਸਾ ਵਾਪਰਨ ਦੇ ਕਾਰਨ ਸ਼ਹੀਦ ਹੋਣ ਦੀ ਜਦੋਂ ਬੇਹੱਦ ਦੁਖਦਾਈ ਖਬਰ ਪਰਿਵਾਰ ਨੂੰ ਮਿਲਦੀ ਹੈ ਤਾਂ ਪਰਿਵਾਰ ਭੁੱਬਾ ਮਾਰ-ਮਾਰ ਰੋ ਰਿਹਾ ਸੀ। ਛੇ ਭੈਣਾਂ ਦਾ ਰੋ ਰੋ ਬੁਰਾ ਹਾਲ ਹੈ। ਕਿਹਾ ਕਿ ਜਾ ਰਿਹਾ ਸੀ ਇਹਨਾਂ ਭੈਣਾਂ ਦੇ ਵੱਲੋਂ ਰੋਂਦੀਆਂ ਕੁਰਲਾਉਂਦੀਆਂ ਗੁਹਾਰ ਲਗਾ ਰਹੀ ਸੀ ਕਿ ਉਹਨਾਂ ਦਾ ਸਹਾਰਾ ਜਿਹੜਾ ਜਹਾਨੋਂ ਤੁਰ ਗਿਆ, ਉਹਨਾਂ ਨੂੰ ਯਕੀਨ ਨਹੀਂ ਹੋ ਰਿਹਾ। ਉਕਤ ਨੌਜਵਾਨ ਅਤੀ ਗਰੀਬੀ ਨਾਲ ਜੱਦੋ-ਜਹਿਦ ਕਰ ਰਹੇ ਪਰਿਵਾਰ ਦੇ ਵਿੱਚੋਂ ਆਰਥਿਕ ਮੁਸ਼ਕਲਾਂ ਦਾ ਸਾਹਮਣਾ ਕਰਦਿਆਂ ਪਰਿਵਾਰ ਦੇ ਪਾਲਣ ਪੋਸ਼ਣ ਤੇ ਰੋਜੀ ਰੋਟੀ ਦੇ ਲਈ ਫਰਵਰੀ ਦੋ ਹਜ਼ਾਰ ਬਾਈ ਦੇ ਵਿੱਚ ਹੀ ਅਗਨੀਵੀਰ ਵਜੋਂ ਚਾਰ ਸਾਲਾ ਨੌਕਰੀ ਲਈ ਭਰਤੀ ਹੋਇਆ ਸੀ, ਪਰ ਅੱਜ ਛੇ ਭੈਣਾਂ ਦਾ ਭਰਾ ਉਹਨਾਂ ਦੇ ਵਿੱਚ ਨਹੀਂ ਰਿਹਾ। ਸੋ ਬੇਹੱਦ ਹੀ ਦੁਖਦਾਈ ਖਬਰ ਸਾਹਮਣੇ ਆਉਂਦੀ ਹੈ ਜਦੋਂ ਅੱਜ ਮ੍ਰਿਤਕ ਦੇਹ ਜੱਦੀ ਪਿੰਡ ਪਹੁੰਚੀ ਤਾਂ ਹਰ ਇੱਕ ਦੀ ਅੱਖ ਨਮ ਨਜ਼ਰ ਆ ਰਹੀ ਸੀ। ਤਸਵੀਰਾਂ ਤੁਸੀਂ ਖੁਦ ਸਕਰੀਨ ਤੇ ਦੇਖ ਸਕਦੇ ਹੋ ਕਿ ਕਿੰਜ ਗਮਗੀਨ ਮਾਹੌਲ ਹੈ, ਹਰ ਇੱਕ ਦੀਆਂ ਅੱਖਾਂ ਨਮ ਨਜ਼ਰ ਆ ਰਹੀਆਂ ਨੇ ਜਦੋਂ ਅਜੇ ਸਿੰਘ ਦੀ ਦੇਹ ਘਰ ਪਹੁੰਚਦੀ ਹੈ ਤੇ ਭੁੱਬਾ ਮਾਰ-ਮਾਰ ਭੈਣਾਂ ਰੋ ਰਹੀਆਂ ਨੇ। ਕੱਲ੍ਹ ਤੋਂ ਹੀ ਭੈਣਾਂ ਦਾ ਰੋ ਰੋ ਬੁਰਾ ਹਾਲ ਹੈ, ਆਪਣੇ ਵੀਰ ਨੂੰ ਯਾਦ ਕਰ ਰੋ ਰਹੀਆਂ ਸੀ। ਸੋ ਕਿਹਾ ਗਿਆ ਇਹਨਾਂ ਭੈਣਾਂ ਦੇ ਵੱਲੋਂ ਕਿ ਅ, ਅਜੇ ਸਿੰਘ ਕਿਹਾ ਕਰਦਾ ਸੀ ਕਿ ਜਲਦ ਉਹ ਛੇਤੀ ਘਰ ਵਾਪਸੀ ਕਰੇਗਾ, ਪਰ ਉਹਨਾਂ ਨੂੰ ਨਹੀਂ ਪਤਾ ਸੀ ਕਿ ਇੱਕ ਲਾਸ਼ ਬਣ ਕੇ ਉਹਨਾਂ ਦਾ ਵੀਰ ਘਰ ਪਹੁੰਚੇਗਾ। ਸੋ ਇਹਨਾਂ ਭੈਣਾਂ ਦੇ ਲਈ ਕਿਸ ਤਰੀਕੇ ਦੇ ਨਾਲ ਦੁੱਖ ਜਿਹੜਾ ਆ ਡੁੱਬੀਆਂ ਹੋਈਆਂ ਨੇ, ਤੁਸੀਂ ਖੁਦ ਇਸ ਦਾ ਅੰਦਾਜ਼ਾ ਲਗਾ ਸਕਦੇ ਹੋ। ਮਹਿਜ ਅਜੇ ਤੇਈ ਸਾਲ ਦੀ ਉਮਰ ਸੀ ਅਗਨੀਵੀਰ ਅਜੇ ਸਿੰਘ ਦੀ, ਜੋ ਹਮੇਸ਼ਾ ਦੇ ਲਈ ਆਪਣੇ ਪਰਿਵਾਰ ਨੂੰ ਵਿਛੋੜਾ ਦੇ ਗਿਆ। ਸੋ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਜਦੋਂ ਦੇਹ ਪਿੰਡ ਪਹੁੰਚਦੀ ਹੈ ਤਾਂ ਸਾਰਾ ਪਿੰਡ ਇਕੱਠਾ ਹੋ ਜਾਂਦਾ ਹੈ, ਹਰ ਇੱਕ ਦੀਆਂ ਅੱਖਾਂ ਨਮ ਨਜ਼ਰ ਆ ਰਹੀਆਂ ਨੇ। ਅਜੇ ਸਿੰਘ ਬਾਈ ਸਾਲ ਦੇ ਕਰੀਬ ਸੀ, ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਦੇ ਰੋਜ਼ੀ ਰੋਟੀ ਕਮਾਉਣ ਦੇ ਲਈ ਫੌਜ ਦੇ ਵਿੱਚ ਭਰਤੀ ਹੁੰਦਾ ਹੈ। ਭੈਣਾਂ ਦੇ ਵੱਲੋਂ ਵੀ ਦੱਸਿਆ ਗਿਆ ਸੀ ਕਿ ਪੜ੍ਹਾ ਲਿਖਾ ਕੇ ਵੀਰ ਨੂੰ ਉਹਨਾਂ ਨੇ ਫੌਜ ਦੇ ਵਿੱਚ ਭਰਤੀ ਕਰਵਾਇਆ ਸੀ। ਕਈ ਸੁਪਨੇ ਵੀਰ ਨੇ ਦੇਖੇ ਸੀ ਕਿ ਭੈਣ ਨੂੰ ਕੈਨੇਡਾ ਭੇਜਿਆ ਜਾਵੇਗਾ, ਪਰ ਭੈਣ ਜਿੱਦ ਕਰਦੀ ਸੀ ਆਪਣੇ ਵੀਰ ਦੇ ਨਾਲ ਕਿ ਉਹ ਵੀ ਉਸਦੇ ਨਾਲ ਹੀ ਫੌਜ ਦੇ ਵਿੱਚ ਭਰਤੀ ਹੋਵੇਗੀ, ਪਰ ਭੈਣਾਂ ਨੂੰ ਇਹ ਵੀਰ ਸਦਾ ਲਈ ਵਿਛੋੜਾ ਦੇ ਗਿਆ। ਸੋ ਤਸਵੀਰਾਂ ਬੇਹੱਦ ਹੀ ਭਾਵੁਕ ਕਰਦੀਆਂ ਸਾਹਮਣੇ ਆ ਰਹੀਆਂ ਨੇ। ਰਾਮਗੜ੍ਹ ਸਰਦਾਰਾਂ ਤੋਂ ਇਹ ਤਸਵੀਰਾਂ ਸਾਹਮਣੇ ਆ ਰਹੀਆਂ ਨੇ ਕਿ ਕਿੰਜ ਪੂਰੇ ਦਾ ਪੂਰਾ ਪਿੰਡ ਜਿਹੜਾ ਇਸ ਵਕਤ ਗਮ ਦੇ ਮਾਹੌਲ ਦੇ ਵਿੱਚ ਡੁੱਬਿਆ ਹੋਇਆ ਹੈ। ਹਰ ਇੱਕ ਦੀਆਂ ਅੱਖਾਂ ਦੇ ਵਿੱਚੋਂ ਹੰਝੂ ਵਗਦੇ ਹੋਏ ਨਜ਼ਰ ਆ ਰਹੇ ਨੇ। ਜਦੋਂ ਦੇ ਅਜੇ ਸਿੰਘ ਦੀ ਜੱਦੀ ਪਿੰਡ ਪਹੁੰਚਦੀ ਹੈ, ਮਾਂ ਦਾ ਵੀ ਰੋ ਰੋ ਬੁਰਾ ਹਾਲ ਹੈ। ਮਾਂ ਦੇ ਵੱਲੋਂ ਯਕੀਨ ਕਰਨਾ ਮੁਸ਼ਕਿਲ ਹੋ ਰਿਹਾ ਹੈ ਕਿ ਉਸ ਦਾ ਪੁੱਤ ਇਸ ਦੁਨੀਆ ਦੇ ਵਿੱਚ ਨਹੀਂ ਰਿਹਾ। ਛੋਟੀ ਉਮਰੇ ਹੀ ਉਹਨਾਂ ਨੂੰ ਹਮੇਸ਼ਾ ਦੇ ਲਈ ਵਿਛੋੜਾ ਦੇ ਕੇ ਇੱਕ ਵਾਰ ਤਸਵੀਰਾਂ ਦਾ ਰੁਖ ਕਰ ਲੈਂਦੇ ਆ ਕਿ ਕੀ ਮਾਹੌਲ ਇਸ ਵਕਤ ਪਰਿਵਾਰ ਦੇ ਵਿੱਚ ਬਣਿਆ ਹੋਇਆ ਹੈ।